ਸਾਨੂੰ ਇਨਸਾਫ ਚਾਹੀਦਾ। ਭਈਏ ਭਜਾਓ, Punjab ਬਚਾਓ। ਚਾਰ ਨੇ ਦੋ ਬੱਚੀਆਂ ਘੇਰੀਆਂ ਸੀ ਕਬਰਾਂ ਦੇ ਵਿੱਚ। ਕੁੱਤਿਆਂ ਵਾਂਗੂ ਘੁੰਮਦਾ ਆ, ਸਾਨੂੰ ਕੀ ਪਤਾ। ਸਾਰੀ ਰਾਤ ਸਾਡੇ ਬੱਚੇ ਸੇਫ ਆ। Punjab ਭਈਏ ਭਜਾਓ, Punjab ਬਚਾਓ।
ਜਿਹੜੇ ਤੁਹਾਡੇ ਫੈਕਟਰੀ ਦੇ ਕੰਮ ਕਰਦੇ ਨੇ, ਆਪਣੀ ਰਿਹਾਇਸ਼ ਅੰਦਰ ਕਰੋ। ਬਿਲਕੁਲ, ਉੱਥੇ ਲਿਆ ਆਪਣੀਆਂ ਫੈਕਟਰੀਆਂ ਦੀਆਂ। ਆਪਣੇ ਜਿਹੜੀਆਂ ਪਿੰਡ ਦੀਆਂ ਕਲੋਨੀਆਂ ਇਹ ਖਾਲੀ ਕਰਾਉਣੀਆਂ।
ਕੋਈ ਬਾਹਰ ਨਹੀਂ ਰੱਖਣ, ਕੋਈ ਬਾਹਰ, ਅਸੀਂ ਥਾਣੇ ਚੱਲੀਏ।
ਸ਼ਰਾਬਾਂ ਪੀ ਕੇ ਖੜਦੇ ਆ ਮੋੜਾਂ ਤੇ। ਆਪਾਂ ਆਏ ਅੱਠ ਦਸ ਪੰਦਰਾਂ ਮਿੰਟ ਸੇ, ਸਾਨੂੰ ਫੇਰ ਆਇਆ ਵੀ ਆ ਸਾਡੀ ਭੈਣ ਆ, ਇਹਨਾਂ ਦੀ ਦਾੜੀ ਪੱਟਤੀ, ਇੰਨੇ ਵਾਲ ਪੱਟ ਕੇ ਇਹਨਾਂ ਨੇ ਪੰਜ ਸੱਤ ਦਿਨ ਪਹਿਲਾਂ ਗੁਰਦੁਆਰੇ ਫਿਰਦੇ ਰਹੇ, ਕੋਈ ਫੇਰ ਕੁਝ ਨਹੀਂ ਆ।
ਦੋ ਦੋ ਤਿੰਨ ਤਿੰਨ ਵਜੇ ਤੱਕ ਇਹ ਸੌਂਦਾ ਨਹੀਂ, ਪੂਰਾ ਦਿਨ ਗਲੀ 'ਚ ਘੁੰਮਦਾ ਇਹ, ਪਤਾ ਨਹੀਂ ਕੀ ਲੱਭਦਾ ਰਹਿੰਦਾ ਇਹ।
ਫਿਰ ਮੈਂ ਆਇਆ ਵਾ ਸੀ ਘਰ ਵੀ ਇੱਥੇ ਬੰਦਾ ਸੀ। ਨਹੀਂ ਤੁਸੀਂ ਆਹ ਦੱਸ ਦਿਓ ਤੁਸੀਂ ਪੰਚਾਇਤ ਉਹਨਾਂ ਦੇ ਘਰ ਤੇ ਖੜਾ ਵੀ ਸਾਨੂੰ ਦੱਸੋ ਵੀ ਕਿਹੜੀ ਕਿਹੜੀ ਧਾਰਾ ਦੇ ਵਿੱਚ ਲਿਜਾ ਕੇ ਜਾ ਰਹੇ ਨੇ।
ਦਸ ਹਜ਼ਾਰ ਤੈਨੂੰ ਭੈਣ ਚੋਦਾ ਤੈਨੂੰ ਆਹੀ
ਉੱਥੇ ਵੀ ਆਏ ਸੀਗੇ। ਨਹੀਂ ਜੀ, ਉੱਥੇ ਵੀ ਆਏ ਸੀਗੇ।
ਉਹਨੇ ਅਕਲ ਦੇਣੀ ਨਹੀਂ।
ਏਦਾਂ ਨਹੀਂ ਜਾਣ ਦੇਣਾ, ਆਪਣਾ ਹੱਲ ਕਰਕੇ
ਆਹ ਪੁਲਿਸ ਨੇ ਪਰਚਾ ਦੇਣਾ, ਮਾਰ ਦੋਗੇ,
ਅਸੀਂ
ਫੇਰ ਜਾਣ ਦੇਣਾ ਅਸੀਂ
ਚੱਕਰ ਹੋਰ ਬਣ ਜਾਣਾ।
ਆਪਣੇ ਬੱਚੇ ਸੇਵ ਕਰਨੇ ਆ।
ਪਹਿਲਾਂ ਇੱਧਰਲਾ ਅਸੀਂ ਫੈਕਟਰੀ ਮੈਂ ਜ਼ਿੰਮੇਵਾਰ ਹੈਗਾ।
ਚਲੋ ਨਹੀਂ, ਆਪ ਛੱਡ ਨਹੀਂ ਬਾਜੀ, ਸਾਡੇ ਨਿਆਣੇ ਨੂੰ ਸੇਵ ਹੀ ਨਹੀਂ ਹੈਗਾ।
ਏਦਾਂ ਏਦਾਂ ਨਹੀਂ। ਹਾਂ, ਨਹੀਂ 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 ਜੀ, ਏਦਾਂ ਭਾਜੀ ਏਦਾਂ ਨਹੀਂ ਜਾਣ ਦੇਣਾ, ਕਿਉਂਕਿ ਇਹ ਗੱਲ ਸਾਡੇ ਵੱਸੋਂ ਬਾਹਰ।
ਅੱਜ ਇਹ ਖਾ ਰਾਤ ਦੇ ਦੋ ਦੋ ਵਜੇ ਤੱਕ ਕੀ
ਜੇ ਕਿਸੇ ਦਾ ਨਿਆਣਾ ਹੋ ਗਿਆ ਫੇਰ ਵੀ ਤਾਂ ਤੁਸੀਂ ਹੀ ਆਉਣਾ ਉਸ ਵੇਲੇ। ਤੁਸੀਂ ਜੇ ਤੁਹਾਡੇ ਮੂੰਹ ਤੇ ਜਵਾਨ ਵੀ ਨਹੀਂ ਭਾਜੀ ਹੋਣੀ ਫੇਰ ਮੁੜ ਕੇ।
ਆ।
ਨਹੀਂ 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 ਭਾਜੀ, ਇਹ ਦੇਖ ਲਿਆ ਅਸੀਂ, ਹਰਵੀਰ ਵਾਰੀ ਦੇਖ ਹੀ ਲਿਆ ਸਭ ਕੁਝ, ਜ਼ਿਆਦਾ ਅਸੀਂ ਨਾ ਦੇਖਿਆ ਹੋਵੇ।
ਹਾਂਜੀ, ਆਈ ਜਾਣੇ ਵੀ ਇੱਥੇ ਆ, ਫੇਰ ਨਹੀਂ ਬੋਲਣਾ ਇਹਨਾਂ ਨੇ। ਉਹ ਕਰ ਦਿੰਦੇ ਸ- ਪਾੜ ਪੂੜ ਕੇ ਤੇ ਸਾਡੇ ਹਵਾਲੇ ਦੇ ਦਿੰਦੇ ਲਾਸ਼ ਬੱਚਿਆਂ ਦੀ।
ਕਰਾ ਦੇ ਦੋ ਮਿੰਟ ਬੀਬੀ, ਬੀਬੀ ਦੋ ਮਿੰਟ, ਦੋ ਮਿੰਟ।
ਇੱਥੇ ਜਿਹੜੀ ਹੁਣ ਇਹਨੇ ਬੰਦੇ ਨਾਲ ਗਲਤ ਕੰਮ ਕਰ ਲੈਣਾ, ਇਹਦੀ ਸਾਨੂੰ ਦੱਸ ਕੇ ਜਾਣੀ ਵੀ ਇੱਥੇ ਆਹ ਧਾਰਾ ਲੱਗਣੀ ਹੈ। ਸਾਰੇ ਇੰਨੇ ਪਿੰਡਾਂ ਦੇ ਵਿੱਚ ਵੀ ਆਹ ਆਹ ਸੈਕਸ਼ਨ ਦੇ ਅੰਦਰ ਲੱਗ ਚੱਲੇ ਆ। ਹੁਣ ਤਾਂ ਤੁਸੀਂ ਲੈ ਚੱਲੇ, ਤੁਹਾਡੀ ਵਧੀਆ ਗੱਲ ਆ, ਪਰ ਅਸੀਂ ਸ਼ਾਮ ਨੂੰ ਉੱਥੇ ਪੰਚਾਇਤ, ਤੁਸੀਂ ਕਹਿਣਾ ਛੱਡਤਾ, ਪਤਾ ਨਹੀਂ ਕਿੱਧਰ ਹੋ ਗਿਆ। ਸਾਨੂੰ ਦੱਸੋ ਵੀ ਇੱਥੇ ਕਿਹੜਾ ਕਿਹੜੇ ਧਾਰਾ ਦੇ ਵਿੱਚ ਲੈ ਕੇ ਜਾ ਰਹੇ ਤੁਸੀਂ ਇਹਨੂੰ? ਨਹੀਂ, ਐਸਐਸ ਸਾਹਿਬ ਨੂੰ ਪੁੱਛੋ ਵੀ ਆਹ ਧਾਰਾ ਇਹ ਬੰਦੇ ਨੇ ਗਲਤ ਕੰਮ ਕੀਤਾ, ਇਹ ਮੌਕੇ ਤੇ ਕਸਟਡੀ ਤੇ ਗਵਾਹ ਗਵਾਹ ਹੈਗੇ ਆ, ਮੁੰਡਾ ਤਾਂ ਉਹਦੀ ਮਾਂ ਆ, ਤੁਹਾਨੂੰ ਪਤਾ ਹੀ ਆ ਵੀ ਧਾਰਾ ਕਿਹਦੀ ਬਣਦੀ ਹੈ।
ਮੁੰਡਾ ਮੌਤ ਦੇ ਮੂੰਹ ਤੋਂ ਬਚਾਇਆ ਜੀ, ਮੁੰਡਾ ਮੌਤ ਦੇ ਮੂੰਹ ਤੋਂ ਬਚਾਇਆ।
ਸਾਹਿਬ ਨੂੰ ਫੋਨ ਕਰੋ ਵੀ ਆਹ ਧਾਰਾ ਤਾਂ ਸਾਨੂੰ ਦੱਸੋ, ਸਾਨੂੰ ਕਿ ਦੱਸੋ ਵੀ ਕਿਹੜਾ ਕੇਸ ਦਰਜ ਕਰਨਾ। ਲੈ ਜਾਓ ਤੁਸੀਂ, ਅਸੀਂ ਚਾਰ ਪਾਉਣਾ ਇਹਦਾ।
ਇਹ ਪਰਵਾਸੀ ਸੀਗਾ, ਇਹ ਉਹ ਸਾਹਮਣੇ ਕੁਆਟਰ 'ਚ ਰਹਿੰਦਾ ਆ। ਇਹਨੇ ਅੰਗਹੀਣ ਬੱਚੇ ਨੂੰ ਆਪਣੇ ਦੂਜੇ ਘਰ ਵਿੱਚ ਕੁੰਡਾ ਖੋਲ੍ਹ ਕੇ ਅੰਦਰ ਜਾ ਕੇ ਮੂੰਹ ਘੁੱਟ ਕੇ ਲਿਆ ਕੇ ਉਹਨੂੰ ਕਬਰਾਂ ਦੇ ਵਿੱਚ ਲਿਜਾ ਕੇ ਉਹਨਾਂ ਗਲਤ ਕੰਮ, ਉਹਦੇ ਕੱਪੜੇ ਉਤਾਰੇ ਹੋਏ ਸੀ, ਗਲਤ ਕੰਮ ਕਰਨ ਲੱਗਾ ਸੀ ਉਹਦੇ ਨਾਲ। ਤੇ ਬਾਹਰ ਗੁਆਂਢਣ ਜਨਾਨੀ ਨੇ ਦੇਖਿਆ ਇਹਨੂੰ ਸਾਹਮਣੇ ਕਿ ਹਾਂ ਵੀ ਮੁੰਡਾ ਰੌਲਾ ਪਾ ਰਿਹਾ ਆ। ਰੌਲਾ ਪਾਉਣ ਤੋਂ ਬਾਅਦ ਸਾਰਾ ਮਹੱਲਾ ਇਕੱਠਾ ਹੋਇਆ। ਫਿਰ ਮੈਨੂੰ ਸਰਪੰਚ ਸਾਹਿਬ ਨੂੰ ਇਹਨਾਂ ਨੇ ਕੀਤਾ ਨੌ ਫੋਨ ਕੀਤਾ ਕਿ ਆ ਕੇ ਦੇਖੋ ਇੱਥੇ ਆਹ ਕੰਮ ਹੋ ਰਿਹਾ। ਫਿਰ ਪੁਲਿਸ ਆ ਹੁਣ ਆਈ ਆ ਤੇ ਉਹ ਬੰਦੇ ਨੂੰ ਲੈ ਗਈ ਆ ਤੇ ਦੇਖਦੇ ਕੀ ਬਣਦੀ ਕਾਰਵਾਈ ਕਰਦੇ ਆ।
ਇਹ ਪਤਾ ਲੱਗਾ ਕਿੱਥੇ ਰਹਿਣ ਵਾਲਾ ਹੈ ਕਿ ਕਿੱਥੋਂ?
ਇਹ ਬਾਗਪੁਰ ਦਾ ਰਹਿਣ ਵਾਲਾ ਜੀ।
ਨਹੀਂ, ਪਿੱਛੋਂ ਕਿੱਥੇ ਦਾ ਰਹਿਣ ਵਾਲਾ, ਇੱਥੇ ਕਦੋਂ ਦਾ ਰਹਿੰਦੇ?
ਪਿੱਛੋਂ ਜੀ ਇੱਕ ਪ੍ਰੂਫ ਯਾਨੀ ਇਹਦੇ ਬੇਬੀ ਦੌੜ ਗਿਆ ਕੰਧ ਟੱਪ ਕੇ, ਮਾਂ ਵੀ ਦੌੜ ਗਈ ਜੀ, ਕੁਆਟਰ 'ਚ ਰਹਿੰਦੇ ਸੀਗੇ। ਕੁਆਟਰ ਮਾਲਕ ਕੋਲ ਪੁੱਛਿਆ ਆਪਾਂ, ਉਹ ਕਹਿੰਦੇ ਆਪਾਂ ਪ੍ਰੂਫ ਇਹਦੇ ਲਏ ਨਹੀਂ ਹੈਗੇ।
ਨਹੀਂ, ਉਹ ਇੰਨੀ ਦੇਰ ਦਾ ਰੌਲਾ ਪਿਆ, ਹਜੇ ਤੱਕ ਕਿ ਪ੍ਰੂਫ ਕਿਉਂ ਲੈ ਕੇ ਖੜਾ? ਪਿੰਡ ਵਿੱਚ ਕਿਹਾ ਜਾ ਰਿਹਾ ਕਿ
ਇਹ ਇਹ ਅਸੀਂ ਜੀ ਹੁਣ ਮਤਾ ਪਾਇਆ ਇੱਕ ਪੰਚਾਇਤ ਵਿੱਚ ਆਪਣੇ ਕਿ ਜਿੰਨੇ ਵੀ ਪ੍ਰਵਾਸੀ ਆ ਫੈਕਟਰੀਆਂ ਵਿੱਚ ਕੰਮ ਕਰਦੇ ਆ, ਉਹ ਪ੍ਰਵਾਸੀ ਸਾਰੇ ਆਪਣੇ ਫੈਕਟਰੀਆਂ ਵਿੱਚ ਰਹਿਣ, ਅ, ਫੈਕਟਰੀਆਂ ਵਿੱਚ ਰੱਖਣ ਆਪਣੇ ਪ੍ਰਵਾਸੀਆਂ ਨੂੰ। ਸਾਡੇ ਪਿੰਡਾਂ ਵਿੱਚ ਸਾਰੇ ਅਸੀਂ ਜਿਹੜੇ ਪ੍ਰਵਾਸੀ ਆ ਕੱਢ ਰਹੇ ਹਾਂ।
ਕੀ ਨਾਮ ਆਪਣਾ ਜੀ?
ਮੇਰਾ ਨਾਮ ਮਨੀਸ਼ ਸੈਣੀ ਜੀ, ਬਾਗਪੁਰ ਤੋਂ ਸਰਪੰਚ।
ਇਹ ਜਿਹੜੇ ਬੰਦੇ ਜਿਹੜਾ ਭਈਆ ਤੁਹਾਡੇ ਕੋਲ ਰਹਿ ਰਹੇ ਸੀ?
ਹਾਂਜੀ।
ਕੀ ਨਾਮ ਇਹਦਾ?
ਇਹ ਨਾ ਹੀ ਕੋਈ ਹਾਲੇ ਪੰਜ ਦਸ ਦਿਨ ਨਹੀਂ ਹੋਏ।
ਕਿੰਨੀ ਦੇਰ ਤੋਂ? ਤੇ ਭਾਜੀ ਅਹ, ਇੰਨੀ ਦੇਰ ਦਾ ਰੌਲਾ ਪਿਆ Hoshiarpur, ਐਡਾ ਵੱਡਾ ਕਾਂਡ ਹੋ ਚੁੱਕਾ ਹੈ, ਤੁਸੀਂ ਹਜੇ ਵੀ ਇਹ ਕਿਉਂ ਨਹੀਂ ਇਹ ਸਮਝ ਰਹੇ?
ਭਾਜੀ ਇਹਨਾਂ ਨੂੰ ਕਿਹਾ ਸੀ ਅਸੀਂ, ਇਹ ਕਹਿੰਦੇ ਪੰਜ ਦਿਨਾਂ ਬਾਅਦ ਸਾਨੂੰ ਪੇਪਰ ਮਿਲਣੇ। ਨਿਹੰਗ ਆਏ ਸੀਗੇ, ਉਹ ਟਾਈਮ ਦੇ ਕੇ ਗਏ ਸੀ ਇਹਨਾਂ ਨੂੰ, ਠੀਕ ਨਹੀਂ? ਇਹਨਾਂ ਨੂੰ ਮਹੀਨੇ ਦਾ ਟਾਈਮ ਦੇ ਦਿੱਤਾ ਸੀ, ਮੈਂ ਦਿੱਤਾ ਪੰਦਰਾਂ ਦਿਨ ਦਾ ਟਾਈਮ, ਠੀਕ ਹੈ ਨਾ? ਇਹਨੇ ਪੰਜ ਦਿਨ ਰਹਿੰਦੇ ਕਿ ਪੰਜ ਦਿਨਾਂ ਬਾਅਦ
ਭਾਜੀ ਸਰਕਾਰ ਵੀ ਕਹਿੰਦੀ ਜਦੋਂ ਕੋਈ ਕਿਰਾਏਦਾਰ ਰੱਖਦੇ ਪਹਿਲਾਂ ਵੈਰੀਫਿਕੇਸ਼ਨ ਕਰਾਓ, ਉਹਦਾ ਆਧਾਰ ਕਾਰਡ ਲਓ ਤਾਂ ਲਓ। ਕੋਈ ਆਧਾਰ ਕਾਰਡ ਵਗੈਰਾ ਲਿਆ?
ਮੰਨਦਾ ਬਾਕੀਆਂ ਦੇ ਹੈਗੇ ਆ, ਇਹਦਾ ਇਹ ਸਾਡੇ ਕੋਲ ਦਸ ਦਿਨ ਹੋਏ ਆ ਆਏ ਨੂੰ।
ਭਾਜੀ ਭਾਜੀ ਫਰਜ਼
ਇਹ ਤੋਂ ਨਹੀਂ ਰਹਿੰਦਾ ਸੀ।
ਕਿੱਥੇ ਕਰਦਾ ਸੀ ਇਹ?
ਆਧਾਰ ਕਾਰਡ ਵਗੈਰਾ ਉਹ ਤਾਂ ਲੈਂਦਾ ਹੀ ਆ।
ਭਾਜੀ ਮੈਂ ਤੁਹਾਡੀ ਗੱਲ ਸਮਝਦਾ, ਕਦੋਂ ਨਿਹੰਗ ਆਏ ਨਾ, ਉਹ ਕਹਿੰਦੇ ਇਹਨਾਂ ਕੋਲ ਪੇਪਰ
ਹੁਣ ਉਹ ਇਹ ਕਾਂਡ ਕਰਦਾ ਨੱਠ ਜਾਂਦਾ ਤੇ ਕੌਣ ਜ਼ਿੰਮੇਵਾਰ ਹੁੰਦਾ?
ਤੁਹਾਡੀ ਸਮਝਦਾ ਗੱਲ ਠੀਕ ਹੈ।
ਜੀ।
ਭਾਜੀ ਉਹ ਕਹਿੰਦੇ ਪੰਜ ਦਿਨ ਬਾਅਦ।
ਭਾਜੀ ਉਹ ਪੰਜ ਦਿਨਾਂ ਬਾਅਦ ਸਾਨੂੰ ਦੇ ਦੇ ਡਾਕੂਮੈਂਟ।
ਤੁਸੀਂ- ਤੁਸੀਂ ਕੌਣ ਭਾਜੀ?
ਕੋਈ ਭਰਾ ਮੇਰਾ।
ਅੱਛਾ, ਨਹੀਂ ਫਿਰ ਤੁਹਾਡੇ ਫਰਜ਼ ਨਹੀਂ ਬਣਦਾ ਕਿ ਪੰਜ ਦਿਨ ਜਾਂ ਦਸ ਦਿਨ ਜਿਸ ਦਿਨ ਰੱਖਦੇ ਉਸ ਦਿਨ ਆਧਾਰ ਕਾਰਡ ਤੁਹਾਨੂੰ ਲੈਣਾ ਚਾਹੀਦਾ ਹੀ ਆ।
ਮਾਰੇ ਆਹ ਦੇਖੋ ਕੋਈ ਬੰਦਾ ਰਹੇ, ਉਹ ਕਹਿੰਦੇ ਪੰਜ ਦਿਨ।
ਨਹੀਂ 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 ਭਾਜੀ, ਐਡਾ ਵੱਡਾ ਕਾਂਡ ਪਹਿਲਾਂ Hoshiarpur ਚ ਹੋਇਆ, ਤੁ- ਤੁਹਾਨੂੰ ਹਜੇ ਤੱਕ ਵੀ ਸੇਧ ਨਹੀਂ ਮਿਲੀ ਉਸ ਚੀਜ਼ ਦੀ।
ਭਾਜੀ ਅਸੀਂ ਮੰਨਦੇ ਆ ਤੁਹਾਡੇ ਆਪ, ਬਾਕੀ ਪ੍ਰੂਫ ਲਿਓ ਸਾਰਿਆਂ ਦੇ।
ਕਿ ਸਾਰਿਆਂ ਦੇ
ਇਹਦਾ ਪੰਜ ਦਸ ਦਿਨ।
ਪਿੰਡ ਦੇ ਨੇ ਸਾਨੂੰ ਸੂਚਿਤ ਕੀਤਾ ਵੀ ਇੱਕ ਅਪਾਹਜ ਬੱਚੇ ਨੂੰ ਇਹ ਚੱਕ ਕੇ ਲੈ ਗਏ ਆ ਤੇ ਇਹਨੂੰ ਅਸੀਂ ਆਏ ਆ, ਇਹਦਾ ਹੁਣ ਥਾਣੇ ਜਾ ਕੇ ਤੇ ਕਾਰਵਾਈ ਕਰਦੇ ਆ ਜੀ, ਪੁੱਛ ਪੜਤਾਲ।
ਇਹ ਕੌਣ ਹੈਗਾ ਪਰਵਾਸੀ? ਇਹ?
ਪ੍ਰਵਾਸੀ ਹੈ ਜੀ।
ਇਹ ਕਿੱਥੇ ਕੰਮ ਕਰਦਾ ਕੁਝ ਪਤਾ ਲੱਗਾ?
ਇਹ ਨਹੀਂ ਪਤਾ ਲੱਗਿਆ ਜੀ।
ਨਾਮ ਵਗੈਰਾ?
ਵਿਹਲੇ ਕੰਮ ਨਹੀਂ ਕਰਦਾ ਜੀ।
ਇਹ ਕਿਹੜਾ ਪਿੰਡ ਹੈਗਾ ਜੀ?
ਇਹ ਬਾਗਪੁਰ ਹੈ ਜੀ।
ਅੱਛਾ ਜੀ, ਇਹਨੇ ਇਨਫੋਰਮੇਸ਼ਨ ਕਿਹ ਦਿੱਤੀ ਸੀਗੀ?
ਇਨਫੋਰਮੇਸ਼ਨ ਪਿੰਡ ਤੋਂ ਹੀ ਆਈ ਸੀਗੀ ਮੋਬਾਈਲ ਤੇ। ਇਹਨਾਂ ਨੇ ਕਿਹਾ ਵੀ ਇੱਕ ਪ੍ਰਵਾਸੀ ਮਜ਼ਦੂਰ ਹੈ ਜੋ ਕਿ ਕਿਸੇ ਅੰਗਹੀਣ ਬੱਚੇ ਨਾਲ ਕੋਈ ਗਲਤ ਕੰਮ ਕਰਨ ਲੱਗਾ ਤੇ ਜਿਸ ਨੂੰ ਅਸੀਂ ਪੁੱਛ ਪੜਤਾਲ ਲਈ ਨਾਲ ਲਈ ਆ ਰਹੇ ਹਾਂ। ਥਾਣੇ ਜਾ ਕੇ ਇਹਦੀ ਪੁੱਛ ਪੜਤਾਲ ਕਰਦੇ ਹਾਂ।
ਕੋਈ ਇਹਦੀ ਆਇਡੈਂਟੀਫਿਕੇਸ਼ਨ ਨਿਕਲੀ ਜੇ ਕੋਈ ਆਧਾਰ ਕਾਰਡ ਵਗੈਰਾ?
ਕੁਛ ਨਹੀਂ, ਕੁਛ ਨਹੀਂ ਨਿਕਲੀ। ਇਹ ਵੀ ਕਹਿੰਦੇ ਵਿਹਲੇ ਘੁੰਮਦਾ ਸੀਗਾ ਜੀ ਇੱਥੇ ਕਾਫੀ ਚਿਰ ਤੋਂ। ਅੱਜ ਦੇਖਦੇ ਹਾਂ ਇਹਨੂੰ ਲਿਜਾ ਕੇ ਥਾਣੇ।
ਰਹਿੰਦਾ ਕਿੱਥੇ ਪਤਾ ਲੱਗਾ ਕੁਝ? ਰਹਿ ਕਿੱਥੇ ਰਿਹਾ?
ਰਹਿ ਰੂ ਦਾ ਕੁਛ ਨਹੀਂ ਪਤਾ ਲੱਗਿਆ ਜੀ। ਕਹਿੰਦੇ ਇਹਦੇ ਇਹ ਇਹ ਇਸੇ ਪਿੰਡ 'ਚ ਹੀ ਰਹਿੰਦਾ ਸੀਗਾ ਬਾਗਪੁਰ 'ਚ।
Punjab ਚੋਂ ਕੱਢ ਲਓ, ਉਹਦੇ ਸਿਰ ਤੇ।
Punjab
ਹਾਂਜੀ।
ਪਤਨੀ
ਪਤਨੀ ਨਗਿੰਦਰ ਸਿੰਘ।
ਨਗਿੰਦਰ
ਹਾਂਜੀ।
ਲਗਾਓ, ਸਾਰਿਆਂ ਦੇ ਲਗਾਓ।
ਆਹੋ ਤੁਸੀਂ ਰੱਖੋ ਆਪਣੇ ਕੋਲ, ਸਾਨੂੰ ਨਾ ਤਾਂ ਦੱਸ ਦਿਓ।
ਜਿੰਨੇ ਅੱਡੇ ਵਾਲੇ ਯਾਰ, ਅੱਡੇ ਵਾਲਿਆਂ ਦੇ ਵੀ ਲੈ ਲਓ ਫਿਰ।
Mobile number.
ਬੱਚਾ ਜਿਹੜਾ ਚੀਕਦਾ ਪਿਆ ਸੀਗਾ ਜ਼ੋਰ ਜ਼ੋਰ ਨਾਲ, ਬੱਚੇ ਨੇ ਮੈਨੂੰ ਦੇਖਿਆ ਹੋਊਗਾ, ਪਹਿਲਾਂ ਇਹਦਾ ਮੂੰਹ ਘੁੱਟਿਆ ਹੋਊਗਾ, ਫਿਰ ਉਹਦੀਆਂ ਦੋ ਬਾਜਾਂ ਨਿਕਲੀਆਂ, ਭੂਆ ਬਚਾ ਲਾ ਮੈਨੂੰ, ਭੂਆ ਬਚਾ ਲਾ, ਮੇਰੇ ਨਾਲ ਗਲਤ ਕੰਮ ਕਰਨ ਲੱਗਾ ਇਹ। ਏਦਾਂ ਬੋਲਿਆ ਵੀ ਮੈਨੂੰ ਠੋਕਣਾ ਇਹਨੇ। ਇਹ ਬੱਚੇ ਨੇ ਕਿਹਾ ਵੀ, ਕਹਿੰਦਾ ਵੀ ਤੈਨੂੰ ਠੋਕਣਾ, ਜਿੱਦਾਂ ਇਹਨੇ ਕਿਹਾ। ਫੇਰ ਜਾ ਕੇ ਮੈਂ ਬਚਾਇਆ, ਮੇਰੇ ਤੋਂ ਛੁੱਟ ਕੇ ਭੱਜ ਗਿਆ, ਮੁੜ ਕੇ ਘਰ ਆਇਆ, ਪਿੱਛੇ ਘਰ ਆਈ, ਇਹ ਪਿੱਛੇ ਜੰਗਲ ਚ ਲੁਕੋਇਆ ਸੀ। ਉਹ ਦੇਖੋ ਮੇਰੇ ਘਰ।
ਅਸੀਂ ਨਹੀਂ ਛੱਡਣਾ,
ਇਹ ਅਸੀਂ ਨਹੀਂ ਭੱਜਣਾ ਬਸ ਦੇ ਵਿੱਚ ਮਾਰਾ ਨਾ ਸਾਡੇ ਧੀ ਪੁੱਤ ਘੁੰਮਦੇ ਨੇ, ਸਾਡਾ ਬੱਚਾ ਨਹੀਂ ਸਕੂਲੇ ਵੀ ਜਾਣਾ ਸਾਡੇ ਬੱਚਿਆਂ ਨੇ।
ਮੈਂ ਕਿਹਾ ਨਾ
ਇਸ ਗਲੀ 'ਚ ਇਹੀ ਕੰਮ ਹੁੰਦਾ, ਚੌਥੇ ਕੁ ਦਿਨ ਇਹੀ ਕੰਮ ਹੁੰਦਾ ਸਾਡੀ ਗਲੀ ਦੇ ਵਿੱਚ। ਖਾ ਪੀ ਕੇ ਇਹ ਦੋ ਦੋ ਵਜੇ ਤੱਕ ਲੋਕਾਂ ਦੇ ਗੇਟ ਖੜਕਾਉਂਦਾ ਇਹ, ਰਾਤ ਨੂੰ ਧੱਕੇ ਮਾਰਦਾ ਗੇਟ ਦੇ ਵਿੱਚ।
ਰੱਖੋ, ਇਹ ਦੱਸੋ ਕਿਹਨੇ ਕਿਹਨੇ ਰੱਖਣਾ, ਮੈਂ ਉਹਨਾਂ ਦਾ ਨਾਮ ਲਿਖਾਂ ਬਈ।
ਅਸੀਂ
ਅਸੀਂ ਲੈਣ ਆਏ। ਤੁਹਾਡਾ ਮਾਤਾ ਕੀ ਨਾਂ? ਤੂੰ ਕਹਿੰਦੀ ਨਾ ਜਿਹਨੂੰ ਲਿਖਾ ਨਾ ਲਾ ਮੈਨੂੰ ਨਾਂ ਲਿਖਾ।
ਇਹ ਕੀ ਕਹਿੰਦੇ ਉਹਨੂੰ?
ਅਸੀਂ ਜਾਂਦੇ ਹਾਂ, ਅਸੀਂ ਅਸੀਂ ਇਹਦੇ ਵਾਸਤੇ ਆਏ ਹਾਂ, ਅਸੀਂ ਹੋਰ ਵੀ ਕੰਮ ਕਰਨੇ।
ਨਹੀਂ ਨਹੀਂ, ਤੁਸੀਂ ਜ਼ਿੰਮੇਵਾਰੀ ਚੱਕੋ।
ਨਾ ਬੋਲ ਆਪਣਾ, ਕੀ ਤੇਰਾ ਨਾਮ?
ਚਲੋ ਕਹਿੰਦੇ ਲਗਾ ਤੇਰਾ ਨਾ ਫਿਰ
ਲਿਖਾ ਨਾ। ਕੀ ਸਾਡੇ ਕੋਲ ਸਾਡੇ ਨਾਲ ਨਹੀਂ ਭੇਜਣਾ, ਤੂੰ ਆਪਣੀ ਜ਼ਿੰਮੇਵਾਰੀ ਇੱਥੇ ਰੱਖਣੀ। ਅਸੀਂ ਆਏ ਇਹਨੂੰ ਲਿਜਾਣ ਵਾਸਤੇ। ਦੱਸੋ ਨਾਂ ਦੱਸ, ਨਾਂ ਦੱਸ।
ਅਸੀਂ ਜਥੇਬੰਦੀ ਵਾਲਿਆਂ ਤੋਂ ਜੀ ਭੇਜ ਦਿੰਦੇ ਆ, ਅਸੀਂ ਜਥੇਬੰਦੀ ਦੇ ਬਗੈਰ ਨਹੀਂ ਭੇਜਣਾ।
ਅਸੀਂ ਹੋਰ ਵੀ ਬਾਬਾ ਕੰਮ ਕਰਨੇ। ਢਾਈ ਸੌ ਪਿੰਡ। ਅੰਜੂ।
ਦਸ ਮਿੰਟ ਰੁਕੋ। ਨਹੀਂ, ਜਥੇਬੰਦੀ ਆਉਂਦੀ ਉਹਨਾਂ ਦਾ।
ਆਹੋ, ਛੋਟੀ ਮੋਟੀ ਗੱਲ ਥੋੜੀ। ਉਹ ਗੁਰਪ੍ਰੀਤ ਨੂੰ ਕਰੋ ਫੋਨ ਯਾਰ।
ਹਾਂਜੀ, ਕੀ ਮਾਮਲਾ, ਕੀ ਗੱਲ ਗੱਲ ਕੀ ਹੋਈ ਹੈ?
ਬੱਚੇ ਨਾਲ ਬੱਚਾ ਚੱਕ ਲਿਆ, ਹੈਂਡੀਕੈਪ ਬੱਚਾ ਚ ਜਾ ਕੇ ਉਹਦੇ ਕੱਪੜੇ ਖੋਲੇ ਹੋਏ ਸੀਗੇ। ਮੌਕੇ ਤੇ ਮੈਂ ਜਾ ਕੇ ਦੇਖਿਆ, ਮੈਂ ਬੱਚਾ ਛਡਾਇਆ ਆ ਜੀ। ਮੁੜ ਕੇ ਇਹ ਭੱਜ ਗਿਆ, ਇਹਦੀ ਮਾਂ ਨੇ ਜੰਗਲ ਚ ਲੁਕੋ ਲਿਆ।
ਮੁੰਡਾ ਹੈਂਡੀਕੈਪ ਆ, ਹੈਂਡੀਕੈਪ ਆ ਮੇਰਾ ਮੁੰਡਾ ਸੀ ਮਾਂ ਕੋਲ।
ਇਹਨੂੰ ਲੈ ਕੇ ਗਏ ਸੀ?
ਹਾਂਜੀ ਹਾਂਜੀ ਰੂਮ ਦੇ ਵਿੱਚ ਇਹਨੂੰ ਚੱਕ ਕੇ ਲੈ ਕੇ ਗਿਆ ਮੇਰੇ ਮੁੰਡੇ ਨੂੰ।
ਕਿੰਨੇ ਵਜੇ ਦੀ ਗੱਲ ਹੈ?
ਹਾਂਜੀ, ਹੋ ਗਿਆ ਹੁਣੇ ਤੇ ਦੋ ਘੰਟਿਆਂ ਦੀ ਗੱਲ ਆ।
ਸਵੇਰ ਦੀ ਗੱਲ ਹੈ।
ਹਾਂਜੀ, ਇਹਨੂੰ ਰੂਮ ਵਿੱਚ ਚੱਕ ਕੇ ਲੈ ਕੇ ਗਿਆ, ਇਹਨੂੰ ਕਹਿੰਦਾ ਤੈਨੂੰ ਠੋਕਣਾ, ਕਹਿੰਦਾ ਮੈਨੂੰ ਵੀ ਕੱਪੜੇ ਦੇ ਖੋਲੇ, ਉਹਦਾ ਮੂੰਹ ਕੁੱਟਿਆ ਹੋਇਆ ਮੇਰੇ ਮੁੰਡੇ ਨੂੰ ਚੱਕ ਕੇ ਲੈ ਕੇ ਗਿਆ ਏ।
ਕੱਪੜੇ ਖੋਲੇ ਹੋਏ ਸੀਗੇ। ਕੇ ਲੈ ਕੇ ਗਿਆ, ਮੂੰਹ ਬੰਦ ਕਰਕੇ।
ਤੁਸੀਂ ਜਾ ਕੇ ਦੇਖਿਆ?
ਹਾਂਜੀ, ਮੈਂ ਮੌਜੂਦਾ ਇੱਧਰ ਨੂੰ ਆ ਰਹੀ ਸੀ ਤੇ ਬੱਚਾ ਰੋ ਰਿਹਾ ਸੀ ਜ਼ੋਰ ਜ਼ੋਰ ਨਾਲ, ਬਚਾਓ ਮੈਨੂੰ ਭੂਆ ਬਚਾਓ, ਤੇ ਮੈਂ ਬਚਾਇਆ ਬੱਚੇ ਨੂੰ। ਉਸ ਤੋਂ ਬਾਅਦ ਇਹ ਛੁੱਟ ਕੇ ਮੁੰਡਾ ਮੇਰੇ ਤੋਂ ਭੱਜ ਗਿਆ, ਇਹਨੂੰ ਜੰਗਲ 'ਚ ਜਾ ਕੇ ਮੈਂ ਫੜਿਆ ਜੀ। ਹਾਂਜੀ, ਤੇ ਗਲਤ ਇਹਨੂੰ ਵੀ ਬੋਲਿਆ ਜਦੋਂ ਅਸੀਂ ਇਹਨੂੰ ਕੁੱਟਿਆ ਮਾਰਿਆ।
ਜਿਹੜਾ ਇਹ ਭਈਆ ਇੱਥੇ ਹੀ ਰਹਿੰਦਾ ਹੈ?
ਹਾਂਜੀ, ਆਹ ਟਮਾਟਰ ਵਿੱਚ ਰਹਿੰਦਾ।
ਤੇ ਮੈਂ ਵੀ ਗੱਲ ਇਹਦੇ ਮੂੰਹ ਤੇ ਬੋਲੀ ਗਈ ਆ।
ਕੀ ਕਹਿੰਦਾ ਜੀ?
ਕਹਿੰਦਾ ਮੈਂ ਤੇਰੇ ਨਾਲ ਵੀ ਗਲਤ ਕੰਮ ਕਰਨਾ, ਤੂੰ ਮੇਰੇ ਅੱਗੇ ਤੇ ਆ। ਕਹਿੰਦਾ ਭਈਏ ਕਢਾਓ, ਸਾਡੀ ਇਹੀ ਮੰਗ ਹੈ ਵੀ ਭਈਏ ਕਢਾਓ।
ਇੱਥੋਂ ਨਿਕਲਣੇ ਚਾਹੀਦੇ ਨੂੰ ਪੁਲਿਸ ਨੂੰ ਲੈ ਕੇ ਜਾਓਗੇ। ਇਨਸਾਫ ਚਾਹੀਦਾ, ਮਿਲਣਾ ਚਾਹੀਦਾ। ਸਾਡੇ ਨਿਆਣੇ ਬਾਹਰ ਗਲੀਆਂ 'ਚ ਫਿਰਦੇ, ਸਕੂਲੇ ਜਾਂਦੇ, ਕੌਣ ਜ਼ਿੰਮੇਵਾਰ ਆ? ਸਾਨੂੰ ਇਨਸਾਫ ਚਾਹੀਦਾ। ਭਈਏ ਭਜਾਓ, Punjab ਬਚਾਓ।
ਚਾਰ ਇਹਨਾਂ ਦੋ ਬੱਚੀਆਂ
ਚਾਰ ਦਿਨ ਨੂੰ ਪਹਿਲਾਂ ਕੁੱਤਿਆਂ ਵਾਂਗੂ ਘੁੰਮਦਾ ਆ, ਸਾਨੂੰ ਕੀ ਪਤਾ?
ਸਾਰੀ ਰਾਤ
ਸਾਡੇ ਬੱਚੇ ਸੇਫ ਨੇ। Punjab ਭਈਏ ਭਜਾਓ, Punjab ਬਚਾਓ।
ਜਿਹੜੇ ਤੁਹਾਡੇ ਫੈਕਟਰੀ ਦੇ ਕੰਮ ਕਰਦੇ ਨੂੰ ਆਪਣੀ ਰਿਹਾਇਸ਼ ਅੰਦਰ ਕਰੋ। ਬਿਲਕੁਲ, ਉੱਥੇ ਲਿਆ ਆਪਣੀਆਂ ਫੈਕਟਰੀਆਂ ਦੀਆਂ। ਆਪਣੇ ਜਿਹੜੇ ਪਿੰਡ ਦੀਆਂ ਕਲੋਨੀਆਂ ਖਾਲੀ ਕਰਾਉਣੀਆਂ।
ਕੋਈ ਬਾਹਰ ਨਹੀਂ ਰੱਖਣ, ਕੋਈ ਬਾਹਰ, ਅਸੀਂ ਥਾਣੇ ਚੱਲੀਏ।
ਸ਼ਰਾਬਾਂ ਪੀ ਕੇ ਖੜਦੇ ਆ ਮੋੜਾਂ ਤੇ। ਆਪਾਂ ਆਏ ਅੱਠ ਦਸ ਪੰਦਰਾਂ ਮਿੰਟ ਤੇ ਸਾਨੂੰ ਫੇਰ ਆਇਆ ਵੀ ਆ ਸਾਡੀ ਭੈਣ ਆ।
ਤਿੰਨ ਵਜੇ ਤੱਕ ਇਹ ਸੌਂਦਾ ਨਹੀਂ, ਪੂਰਾ ਦਿਨ ਗਲੀ 'ਚ ਘੁੰਮਦਾ
ਇੰਨੇ ਵਾਲ ਪੱਟ ਕੇ ਇਹਨਾਂ ਨੇ ਪੰਜ ਸੱਤ ਦਿਨ ਪਹਿਲਾਂ ਗੁਰਦੁਆਰੇ ਫਿਰਦੇ ਰਹੇ, ਕੋਈ ਫਿਰ ਕੁਝ ਨਹੀਂ ਆ। ਫਿਰ ਮੈਂ ਆਇਆ ਵਾ ਸੀ ਘਰ ਇੱਥੇ ਬੰਦਾ ਸੀ। ਨਹੀਂ ਤੂੰ ਕਿਹਾ
ਦਸ ਹਜ਼ਾਰ ਤੈਨੂੰ ਭੈਣ ਚੋਦ
ਉਹਨਾਂ ਦੇ ਘਰ ਤੇ ਖੜਾ ਵੀ ਸਾਨੂੰ ਦੱਸੋ ਕਿਹੜੀ ਕਿਹੜੀ ਧਾਰਾ ਦੇ ਵਿੱਚ ਲਿਜਾ ਕੇ ਜਾ ਰਹੇ ਹੋ?
ਉੱਥੇ ਵੀ ਆਏ ਸੀਗੇ। ਨਹੀਂ ਜੀ, ਉੱਥੇ ਵੀ ਆਏ ਸੀਗੇ। ਏਦਾਂ ਨਹੀਂ ਜਾਣ ਦੇਣਾ, ਆਪਣਾ ਹੱਲ ਕਰਕੇ ਫੇਰ ਜਾਣ ਦੇਣਾ।
ਬੱਚੇ ਸੇਵ ਕਰਨੇ ਆ।
ਮੈਂ ਜ਼ਿੰਮੇਵਾਰ ਹੈਗਾ।
ਚਲੋ ਨਹੀਂ ਆਪ ਘੰਟੇ ਨੂੰ ਆਉਣਾ।
ਉਹ ਪਤਾ ਨਹੀਂ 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 ਏਦਾਂ ਭਾਜੀ, ਏਦਾਂ ਨਹੀਂ ਜਾਣ ਇਹ ਗੱਲ ਸਾਡੇ ਵੱਸੋਂ ਬਾਹਰ, ਜੇ ਕਿਸੇ ਦਾ ਨਿਆਣਾ ਹੋ ਗਿਆ ਫੇਰ ਵੀ ਤਾਂ ਤੁਸੀਂ ਹੀ ਆਉਣਾ ਉਸ ਵੇਲੇ।
ਬਾਜੀ ਸਾਡੇ ਸੇਵਾ ਹੀ ਨਹੀਂ ਹੈਗਾ। ਅੱਜ ਇਹ ਖਾ ਰਾਤ ਦੇ ਦੋ
ਤੁਸੀਂ ਜੇ ਤੁਹਾਡੇ ਮੂੰਹ ਤੇ ਜਵਾਨ ਵੀ ਨਹੀਂ ਭਾਜੀ ਹੁਣੀ, ਫੇਰ ਮੁੜ ਕੇ ਨਹੀਂ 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 ਭਾਜੀ, ਇਹ ਦੇਖ ਲਿਆ ਜੀ, ਹਰਵੀਰ ਵਾਰੀ ਦੇਖ ਹੀ ਲਿਆ ਸਭ ਕੁਝ, ਜ਼ਿਆਦਾ ਅਸੀਂ ਨਾ ਦੇਖਿਆ ਹੋਵੇ।
ਆਈ ਜਾਣੇ। ਪਾੜ ਪੂੜ ਕੇ ਤੇ ਸਾਡੇ ਹਵਾਲੇ ਦੇ ਦਿੰਦੇ
ਦੋ ਮਿੰਟ ਬੀਬੀ, ਬੀਬੀ ਦੋ ਮਿੰਟ, ਦੋ ਮਿੰਟ।
ਇੱਥੇ ਜਿਹੜੀ ਹੁਣ ਇਹਨੇ ਬੱਚੇ ਦਾ ਗਲਤ ਕੰਮ ਕਰ ਲੈਣਾ, ਇਹਦੀ ਸਾਨੂੰ ਦੱਸ ਕੇ ਜਾਣਗੇ ਤੇ ਆਹ।